ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਹੁਤ ਸਾਰੇ ਗੁਰਸਿੱਖਾਂ ਦਾ ਇਹ ਸਵਾਲ ਹੁੰਦਾ ਹੈ ਕਿ ਨਾਮ ਜਪਣ ਲੱਗਿਆਂ, ਜਦੋਂ ਅਸੀਂ ਨਾਮ ਜਪਣ ਬੈਠਦੇ ਹਾਂ, ਸਾਡਾ ਮਨ ਨਹੀਂ ਟਿਕਦਾ। ਬਹੁਤ ਅਸੀਂ ਸਾਧਨਾ ਕਰਦੇ ਹਾਂ, ਸਾਨੂੰ ਰਸ ਨਹੀਂ ਆਉਂਦਾ, ਸਾਨੂੰ ਆਨੰਦ ਨਹੀਂ ਆਉਂਦਾ, ਸਾਡੀ ਸੁਰਤੀ ਉੱਪਰ ਨਹੀਂ ਚੜ੍ਹਦੀ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦੀ ਦੱਸੀ ਹੋਈ ਇੱਕ ਵਿਧੀ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਾ, ਜਿਸ ਵਿਧੀ ਨੂੰ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਇੱਕ ਗੁਰਸਿੱਖ ਦੇ ਅਰਜ਼ ਕਰਨ ਤੇ ਇਹ ਵਿਧੀ ਉਸ ਗੁਰਸਿੱਖ ਨੂੰ ਦੱਸਣ ਦੀ ਕਿਰਪਾ ਕੀਤੀ। ਇਸ ਵਿਧੀ ਨੂੰ ਮੈਂ ਆਪ ਵੀ ਕੀਤਾ ਤੇ ਬਹੁਤ ਇਹ ਚੰਗੀ, ਬੜੀ ਵਧੀਆ ਵਿਧੀ ਹੈ ਨਾਮ ਜਪਣ ਦੀ। ਇਹਦੇ ਨਾਲ ਮਨ ਟਿਕਦਾ ਹੈ, ਨਾਮ ਦਾ ਰਸ ਆਉਂਦਾ ਹੈ, ਬੜਾ ਆਨੰਦ ਆਉਂਦਾ ਹੈ, ਸੁਰਤੀ ਉੱਪਰ ਚੜ੍ਹਦੀ ਹੈ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਇੱਕ ਗੁਰਸਿੱਖ ਦੇ ਘਰ ਚਰਨ ਪਾਏ, ਮੈਂ ਉਹਦਾ ਨਾਮ ਨਹੀਂ ਲੈਣਾ, ਉਸ ਗੁਰਸਿੱਖ ਨੇ ਮੈਨੂੰ ਇਹ ਦੱਸਿਆ ਤੇ ਉਸ ਗੁਰਸਿੱਖ ਨੇ ਬੜੀ ਵਧੀਆ ਇਹ ਬੇਨਤੀ ਕੀਤੀ। ਆਮ ਕਰਕੇ ਜਦੋਂ ਸਤਿਗੁਰੂ ਜੀ ਸਾਡੇ ਘਰਾਂ ਦੇ ਵਿੱਚ ਆਉਂਦੇ ਨੇ, ਸਾਨੂੰ ਇਸ ਤਰ੍ਹਾਂ ਦੀਆਂ ਬੇਨਤੀਆਂ ਕਰਨੀਆਂ ਚਾਹੀਦੀਆਂ ਨੇ, ਜਿੱਥੇ ਅਸੀਂ ਆਪਣੇ ਪਰਿਵਾਰਕ ਮਸਲਿਆਂ ਦਾ, ਸਮੱਸਿਆਵਾਂ ਦਾ ਸੱਚੇ ਪਾਤਸ਼ਾਹ ਜੀ ਨੂੰ ਅਰਜ਼ ਕਰਦੇ ਹਾਂ, ਉੱਥੇ ਹੀ ਸਾਨੂੰ ਅਧਿਆਤਮ ਬਾਰੇ ਵੀ ਅਰਜ਼ ਕਰਨੀ ਚਾਹੀਦੀ ਹੈ। ਸੱਚੇ ਪਾਤਸ਼ਾਹ, ਸਾਡਾ ਮਨ ਨਹੀਂ ਟਿਕਦਾ, ਇਸ ਪਾਸੇ ਵੀ ਇਹ ਅਰਜ਼ਾਂ ਵੀ ਸਾਨੂੰ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਉਸ ਗੁਰਸਿੱਖ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ, ਨਾਮ ਜਪਣ ਦੀ ਕੋਈ ਵਿਧੀ ਦੱਸੋ, ਮਨ ਨਹੀਂ ਟਿਕਦਾ, ਨਾਮ ਜਪਣ ਲੱਗਿਆਂ ਆਨੰਦ ਨਹੀਂ ਆਉਂਦਾ, ਰਸ ਨਹੀਂ ਆਉਂਦਾ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰਕੇ ਇਹ ਵਿਧੀ ਉਸ ਗੁਰਸਿੱਖ ਨੂੰ ਦੱਸੀ। ਸੱਚੇ ਪਾਤਸ਼ਾਹ ਬਚਨ ਕੀਤਾ ਕਿ ਸਾਫ਼ ਸੁਥਰੀ ਥਾਂ ਤੇ ਥੱਲੇ ਆਸਣ ਵਿਛਾ ਕੇ ਬੈਠ ਜਾਣਾ ਹੈ, ਪੋਲਾ ਆਸਣ ਹੋਵੇ, ਉੱਨ ਦਾ ਜਿਸ ਤਰ੍ਹਾਂ ਆਪਾਂ ਆਸਣ ਵਿਛਾਉਂਦੇ ਹਾਂ, ਉਹਦੇ ਥੱਲੇ ਵੀ ਕੋਈ ਫਰਸ਼ ਤੇ ਨਹੀਂ ਬੈਠਣਾ, ਸਖਤ ਥਾਂ ਨਾ ਹੋਵੇ। ਕੰਬਲ ਵਿਛਾ ਕੇ ਉਹਦੇ ਉੱਪਰ ਆਪਣਾ ਆਸਣ ਵਿਛਾ ਲੈਣਾ ਤਾਂ ਕਿ ਦੇਰ ਤੱਕ ਆਪਾਂ ਘੰਟਾ ਡੇਢ ਘੰਟਾ ਬੈਠ ਸਕੀਏ, ਸਾਧਨਾ ਕਰਨੀ ਹੈ। ਤੇ ਸਾਡੇ ਸਾਹਮਣੇ ਸਤਿਗੁਰੂ ਦੀ ਤਸਵੀਰ ਹੋਵੇ। ਉਸ ਸਤਿਗੁਰੂ ਦੀ ਤਸਵੀਰ ਤੇ, ਜਿਸ ਤਰ੍ਹਾਂ ਤੁਸੀਂ ਆਹ ਤਸਵੀਰ ਦੇਖ ਰਹੇ ਹੋ, ਇੰਨੀ ਕੁ ਉਚਾਈ ਤੇ ਅਸੀਂ ਆਪਣੇ ਨੇਤਰਾਂ ਦੇ ਨਾਲ ਆਰਾਮ ਦੇ ਨਾਲ, ਸਹਿਜ ਦੇ ਨਾਲ ਉਹਦਾ ਦਰਸ਼ਨ ਕਰ ਸਕੀਏ। ਨੇਤਰ ਜਿਹੜੇ ਨੇ ਸਤਿਗੁਰੂ ਦੀ ਤਸਵੀਰ ਤੇ ਟਿਕਾ ਕੇ ਰੱਖਣੇ ਨੇ ਤੇ ਨਾਮ ਨੂੰ ਕੰਨਾਂ ਦੇ ਨਾਲ ਸੁਣਨਾ ਹੈ, ਨਾਮ ਦੀ ਧੁਨੀ ਦੇ ਵਿੱਚ ਮਨ ਲਾਉਣਾ ਹੈ। ਨੇਤਰ ਜਿਹੜੇ ਸਤਿਗੁਰੂ ਦੀ ਤਸਵੀਰ ਤੇ ਰੱਖਣੇ ਨੇ, ਕਿਉਂਕਿ ਨੇਤਰਾਂ ਦੇ ਰਾਹੀਂ ਹੀ ਜਿਹੜਾ ਹੈ ਉਹ ਵਿਚਾਰ ਸਾਡੇ ਅੰਦਰ ਹੁੰਦਾ ਹੈ। ਅਸੀਂ ਨਿਤਨੇਮ ਵਿੱਚ ਬੈਠੇ ਹੁੰਦੇ ਹਾਂ, ਕੋਈ ਬੰਦਾ ਆਉਂਦਾ ਮੱਥਾ ਟੇਕਣ, ਇਹ ਸਾਡੇ ਨੇਤਰ ਜਿਹੜੇ ਨੇ ਉਸੇ ਵੇਲੇ ਮਨ ਉਹਦਾ ਸਾਰਾ ਬਾਇਓਡਾਟਾ ਕੱਢ ਲੈਂਦਾ, ਅੱਛਾ ਇੰਨੇ ਪੈਸੇ ਖਾ ਗਿਆ, ਹੁਣ ਮਾਲਾ ਲਈ ਫਿਰਦਾ ਹੈ, ਹੁਣ ਭਜਨ ਕਰਦਾ ਹੈ। ਇਸ ਤਰ੍ਹਾਂ ਦੇ ਸਾਡੇ ਮਨ ਦੇ ਵਿੱਚ ਫੁਰਨੇ ਆਉਣੇ ਸ਼ੁਰੂ ਹੋ ਜਾਂਦੇ ਨੇ। ਨੇਤਰਾਂ ਦੇ ਰਾਹੀਂ ਸਾਡੇ ਮਨ ਦੇ ਵਿੱਚ ਫੁਰਨੇ ਆਉਂਦੇ ਨੇ। ਨੇਤਰ ਜਿਹੜੇ ਨੇ ਇੱਕ ਟੱਕ, ਜਿਸ ਤਰ੍ਹਾਂ ਚਕੋਰ ਪੰਛੀ ਚੰਦਰਮਾ ਨੂੰ ਇੱਕ ਟੱਕ ਵੇਖਦਾ ਹੈ, ਉਸ ਤਰ੍ਹਾਂ ਇੱਕ ਟੱਕ ਸਤਿਗੁਰੂ ਦੀ ਤਸਵੀਰ ਤੇ ਆਪਣੇ ਨੇਤਰਾਂ ਨੂੰ ਟਿਕਾ ਕੇ ਰੱਖਣਾ ਹੈ ਤੇ ਕੰਨਾਂ ਦੇ ਨਾਲ ਨਾਮ ਨੂੰ ਸੁਣਨਾ ਹੈ। ਇਹ ਵਿਧੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਉਸ ਗੁਰਸਿੱਖ ਨੂੰ ਦੱਸਣ ਦੀ ਕਿਰਪਾ ਕੀਤੀ। ਤੁਸੀਂ ਕੋਈ ਟੇਬਲ ਤੇ ਤੁਹਾਡੇ ਨੇਤਰਾਂ ਦੇ ਸਾਹਮਣੇ ਸਤਿਗੁਰੂ ਜੀ ਦੀ ਤਸਵੀਰ ਹੋਵੇ, ਇੰਨੀ ਕੁ ਉਚਾਈ ਤੇ, ਜਿੰਨੀ ਉਚਾਈ ਤੇ ਤੁਸੀਂ ਦੇਖ ਰਹੇ ਹੋ ਸਤਿਗੁਰੂ ਜੀ ਦੀ ਤਸਵੀਰ ਪਈ ਹੋਈ ਹੈ, ਸਾਹਮਣੇ ਜੋਤ ਜਗਾ ਲਓ ਆਸਣ ਵਿਛਾ ਕੇ, ਤੇ ਕੋਲ ਤੁਸੀਂ ਜਲ ਦਾ ਗੜਵਾ ਰੱਖ ਲਓ, ਹੋਰ ਵੀ ਜ਼ਿਆਦਾ ਵਧੀਆ ਹੈ। ਤੇ ਇਸ ਤਰ੍ਹਾਂ ਤੁਸੀਂ ਅਗਰ ਇਹ ਸਤਿਗੁਰੂ ਜੀ ਦੀ ਦੱਸੀ ਹੋਈ ਵਿਧੀ ਦੇ ਅਨੁਸਾਰ ਨਾਮ ਸਿਮਰਨ ਕਰੋਗੇ ਤੇ ਤੁਹਾਨੂੰ ਬਹੁਤ ਲਾਭ ਹੋਵੇਗਾ, ਤੁਹਾਡਾ ਮਨ ਜ਼ਰੂਰ ਟਿਕੇਗਾ। ਇਹਨੂੰ ਕਰਕੇ ਵੇਖਿਓ, ਮੈਂ ਆਪ ਵੀ ਇਹਨੂੰ ਕਰਕੇ ਵੇਖਿਆ, ਬਹੁਤ ਚੰਗੀ ਵਿਧੀ ਹੈ। ਮਨ ਇਹਦੇ ਨਾਲ ਟਿਕਦਾ ਹੈ, ਮਨ ਨੂੰ ਆਨੰਦ ਆਉਂਦਾ ਹੈ, ਨਾਮ ਦਾ ਰਸ ਆਉਂਦਾ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਵਿਧੀ ਜਿਹੜੀ ਹੋਰ ਵੀ ਗੁਰਸਿੱਖਾਂ ਤੱਕ ਪਹੁੰਚੇ, ਗੁਰਸਿੱਖਾਂ ਨੂੰ ਇਸ ਵਿਧੀ ਦਾ ਲਾਭ ਹੋਵੇ, ਜਾਣਕਾਰੀ ਸਾਧ ਸੰਗਤ ਤੱਕ ਪਹੁੰਚੇ। ਸਤਿਗੁਰੂ ਜੀ ਦੀ ਦੱਸੀ ਹੋਈ ਇਹ ਵਿਧੀ ਹੈ। ਹੁਣ ਬਹੁਤ ਸਾਰੇ ਸ਼ੰਕਾਵਾਦੀ, ਨਿੰਦਿਆ ਕਰਨ ਵਾਲੇ ਗੱਲ ਕਹਿੰਦੇ ਨੇ ਕਿ ਤਸਵੀਰਾਂ ਨੂੰ ਪੂਜਦੇ ਨੇ, ਤਸਵੀਰਾਂ ਨੂੰ ਮੱਥੇ ਟੇਕਦੇ ਨੇ। ਹੁਣ ਤਸਵੀਰ ਜਿਹੜੀ ਏ, ਜਦੋਂ ਸਾਡੇ ਕੋਲ ਸਾਡੇ ਪਿਆਰੇ ਦੀ ਤਸਵੀਰ ਸਾਹਮਣੇ ਹੋਵੇਗੀ ਤੇ ਇਸ ਤਰ੍ਹਾਂ ਲੱਗਦਾ ਹੈ ਕਿ ਸਾਡਾ ਪ੍ਰੀਤਮ ਪਿਆਰਾ ਬਿਲਕੁਲ ਸਾਡੇ ਕੋਲ, ਸਾਡੇ ਸਾਹਮਣੇ ਬੈਠਾ ਹੋਇਆ ਹੈ। ਪ੍ਰੇਮੀ ਜਿਹੜੇ ਨੇ ਉਹ ਆਪਣੇ ਪਿਆਰੇ ਦੀ ਤਸਵੀਰ ਆਪਣੇ ਪਰਸ ਵਿੱਚ, ਬਟੂਏ ਵਿੱਚ ਰੱਖਦੇ ਨੇ, ਉਹ ਬਾਰ-ਬਾਰ ਉਹਦਾ ਦਰਸ਼ਨ ਕਰਦੇ ਨੇ, ਦੀਦਾਰ ਕਰਦੇ ਨੇ, ਉਹਦੀਆਂ ਚੀਜ਼ਾਂ ਨੂੰ ਸਾਂਭ-ਸਾਂਭ ਕੇ ਰੱਖਦੇ ਨੇ। ਤਸਵੀਰ ਦੇ ਵਿੱਚ ਜਿਹੜਾ ਇੱਕ ਬਹੁਤ ਵੱਡੀ ਤਸਵੀਰ ਦੇ ਵਿੱਚ ਖਿੱਚ ਹੁੰਦੀ ਹੈ, ਤਸਵੀਰ ਦੇ ਵਿੱਚ ਇੱਕ ਚੁੰਬਕੀ ਸ਼ਕਤੀ ਹੁੰਦੀ ਹੈ ਜਿਹੜੀ ਆਪਣੇ ਵੱਲ ਸਾਨੂੰ ਖਿੱਚਦੀ ਹੈ। ਕਿਤੇ ਕੋਈ ਗੰਦਾ ਪੋਸਟਰ ਲੱਗਾ ਹੋਇਆ ਹੈ, ਉਹਦੇ ਵੱਲ ਅਸੀਂ ਦੇਖਦੇ ਹਾਂ ਤੇ ਸਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਦੇ ਭਾਵ ਪੈਦਾ ਹੁੰਦੇ ਨੇ। ਕਿਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਤਸਵੀਰ ਲੱਗੀ, ਆਪਾਂ ਉਹਦਾ ਦਰਸ਼ਨ ਕਰਦੇ ਹਾਂ ਤੇ ਫਿਰ ਸਾਡਾ ਮਨ ਕਿਸ ਤਰ੍ਹਾਂ ਦਾ ਬਣਦਾ ਹੈ। ਸੋ ਇਸ ਕਰਕੇ ਤਸਵੀਰ ਦਾ ਦਰਸ਼ਨ ਕਰਨ ਦਾ ਬਹੁਤ ਵੱਡਾ ਮਹੱਤਵ ਆ। ਜਿਹੜੇ ਲੋਕ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਵਿਚਾਰ ਨੇ, ਆਪਾਂ ਉਹਨਾਂ ਦੀ ਪਰਵਾਹ ਨਹੀਂ ਕਰਨੀ। ਸੋ ਇਹ ਜਿਹੜੀ ਸਤਿਗੁਰੂ ਜੀ ਦੀ ਦੱਸੀ ਹੋਈ ਵਿਧੀ ਹੈ, ਇਹ ਤੁਸੀਂ ਕਰਕੇ ਵੇਖਿਓ, ਜਿਨ੍ਹਾਂ ਦਾ ਮਨ ਨਹੀਂ ਟਿਕਦਾ ਕਰਕੇ ਵੇਖੋ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿੰਨਾ ਕੁ ਲਾਭ ਹੋਇਆ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ। ਧੰਨਵਾਦ। ਸਤਿ ਸ੍ਰੀ ਅਕਾਲ।